ਵਾਕਈ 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 ਡੇਲੀ ਪੋਸਟ ਵਾਲੇ ਤੇ ਨਵਾਂ ਜ਼ਮਾਨੇ ਵਾਲੇ ਭਰਾ ਪੁੱਜੇ ਨੇ। ਦਿਲੋਂ ਧੰਨਵਾਦ ਭਰਾਵਾਂ ਦਾ, ਜਿੰਨੇ ਵੀ ਭਰਾ ਪੁੱਜੇ ਨੇ ਕਹਿੰਦੇ ਮੇਰੇ ਮਿੱਤਰੋ ਅੱਜ ਦੇ ਮੇਲੇ ਤੇ, ਸਾਰਿਆਂ ਦਾ ਹੀ ਤਹਿ ਗੜਮਾ ਧੰਨਵਾਦ ਕਰਦੇ ਆ। ਪ੍ਰਬੰਧਕ ਕਮੇਟੀ ਵੱਲੋਂ ਮੇਰੇ ਮਿੱਤਰੋ ਤਹਿ ਗੜਮਾ ਧੰਨਵਾਦ ਕਰਦੇ ਆ। ਖੌਣੀ ਤੋਂ ਭਾਰਤੀ ਜੀ ਕਹਿੰਦੇ ਨਾਲ ਪੂਰਨ ਬਾਈ ਵਰਗੇ, ਉਹ ਜਿੰਨੇ ਵੀ ਸਰਪੰਚ ਵੀਰ ਪੁੱਜੇ ਨੇ ਨਾਲ ਯਾਰ ਪੂਰਨ ਦੋ, ਆਓ ਦੋ ਤੋਂ ਕਹਿੰਦੇ 2500 ਤੇ ਜਾ ਵੜੀ ਗੱਲ।
ਆਓ 2500 ਤੇ ਜਾ ਵੜੀ ਗੱਲ।
ਤਿੰਨ, ਤਿੰਨ ਹੋ ਗਿਆ, ਤਿੰਨ ਮੇਰੇ ਮਿੱਤਰੋ। 500 ਬਾਈ ਸਾਡੇ ਹਰਵਿੰਦਰ ਲੀਡਰ ਸਾਹਿਬ ਜੀ, ਉਹਨਾਂ ਵੱਲੋਂ ਹੋ ਗਿਆ ਮੇਰੇ ਮਿੱਤਰੋ 3000 ਰੁਪਏ ਦਾ ਪਹਿਲਾ ਗੋਲ ਹੋਵੇਗਾ ਮੇਰੇ ਮਿੱਤਰੋ, ਜਿਹੜਾ ਪਹਿਲਾ ਗੋਲ ਕਰੇਗਾ 3000। ਅਰਮਾਨ ਕਹਿ ਰਹੇ ਮੁੰਡਿਆਂ ਨੂੰ 3000।
ਆਓ 3000 ਦਾ ਗੋਲ ਹੈ। 1000, 3000, 3000। ਇੱਧਰ ਆਓ, ਆਓ, ਆਓ।
ਆਓ ਗੱਲਾਂ ਲੱਗਦੀਆਂ ਨਗਾਰੇ, ਆਓ ਮੇਲਾ ਨਿਹਾਲ ਸਿੰਘ ਵਾਲੇ ਦਾ ਮੇਰੇ ਮਿੱਤਰੋ।
ਸਭ ਤੋਂ ਪਹਿਲਾਂ ਤਾਂ ਮੈਂ ਭਾਈ ਕਨ੍ਹਈਆ ਸਪੋਰਟਸ ਕਲੱਬ ਨਿਹਾਲ ਸਿੰਘ ਵਾਲਾ ਦੀ ਸਮੁੱਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਜਿਨ੍ਹਾਂ ਮੇਰੇ ਵੀਰਾਂ ਨੇ ਇਸ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਆਪਣੀਆਂ ਖੇਡ ਦੇ ਜੌਹਰ ਦਿਖਾਏ ਆ, ਜਿਨ੍ਹਾਂ ਦੇ ਵਿੱਚ ਫਸਟ ਰਾਊਕੇ ਕਲਾਂ, ਸੈਕੰਡ ਧੂੜਕੋਟ ਰਣਸੀਂਹ, ਤੇ ਉਹਨਾਂ ਨੂੰ ਮੈਂ ਸਾਰੀ ਹੀ ਸਾਡੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਵੀ ਇਹ ਸਾਡੀ ਭਾਈ ਕਨ੍ਹਈਆ ਸਪੋਰਟਸ ਕਲੱਬ ਨਿਹਾਲ ਸਿੰਘ ਵਾਲਾ ਇਸੇ ਤਰ੍ਹਾਂ ਸਪੋਰਟਸ ਦੇ ਖੇਡਾਂ ਦੇ ਇਹ ਕਾਰਜ ਕਰਦੇ ਰਹਿਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਤੇ ਆਪਣਾ ਹਮੇਸ਼ਾ ਹੀ ਮਿਹਰਾਂ ਭਰਿਆ ਹੱਥ ਰੱਖੇ ਤੇ ਇਹ ਹਮੇਸ਼ਾ ਹੀ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਾਉਣ, ਤਰੱਕੀਆਂ ਕਰਨ, ਤਾਂ ਕਿ ਜਿਹੜਾ ਸਾਡਾ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਡੁੱਬਿਆ ਪਿਆ ਹੈ, ਉਸ ਪਾਸਿਓਂ ਨਿਕਲ ਕੇ ਖੇਡਾਂ ਵਾਲੇ ਪਾਸੇ ਨਾਲ ਜੁੜੇ। ਮੈਂ ਫਿਰ ਆਪਣੇ ਵੱਲੋਂ ਤੇ ਸਮੁੱਚੀ ਸਾਰੀ ਹੀ ਟੀਮ ਵੱਲੋਂ ਇਹ ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦਾ ਸਹਿਯੋਗ ਕੀਤਾ, ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ, ਸਾਰੇ ਹੀ ਸਾਡੇ ਵਲੰਟੀਅਰ ਸਾਹਿਬਾਨਾਂ ਦਾ, ਸਾਡੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਆ ਜਾਂ ਜਿੰਨੇ ਵੀ ਹੋਰ ਸਾਡੇ ਵਕੀਲ ਸਾਹਿਬ ਵੀ ਖੜੇ ਆ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਦਰਜਾ ਬਜਾਰਦਾ ਜਿੰਨੇ ਵੀ ਪਹੁੰਚੇ ਆ ਮੇਰੇ ਦੋਸਤ ਮਿੱਤਰ ਆ, ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਆ। ਤੇ ਅੱਜ ਜਿਹੜੀ ਫਸਟ ਆ ਉਹ ਰਾਊਕੇ ਕਲਾਂ ਤੇ ਸੈਕੰਡ ਧੂੜਕੋਟ।
ਧੂੜਕੋਟ ਰਣਸੀਂਹ। ਤੇ ਜਿਹੜਾ ਪਹਿਲਾ ਪ੍ਰਾਈਜ਼ ਅਸੀਂ 15,000 ਤੇ ਦੂਜਾ 11,000 ਰੱਖਿਆ ਸੀਗਾ। ਤੇ ਆਉਣ ਵਾਲੇ ਜਿਹੜੇ ਅਸੀਂ ਅਗਲੇ ਸਾਲ ਵੱਡੇ ਇਨਾਮ ਕਰਾਂਗੇ ਤੇ ਸਾਰਿਆਂ ਨੂੰ ਮੇਰੀ ਇੱਕ ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਾਥ।
ਅੱਜ ਦੇ ਮੈਚ ਬਹੁਤ ਵਧੀਆ ਹੋਏ ਨੇ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ NRI ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਕਲੱਬ ਨੂੰ ਸਹਿਯੋਗ ਦਿੱਤਾ, ਪਹਿਲੇ ਦੂਜੇ ਇਨਾਮ ਦਿੱਤੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਖਾਨਮੋਹਨ ਭਾਰਤੀ ਜੀ ਦਾ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਬਹੁਤ ਵਧੀਆ ਮੈਚ ਹੋਏ ਨੇ। ਫਸਟ ਮੈਚ ਪਹਿਲੀ ਵਾਰ ਕਰਵਾਇਆ ਗਿਆ ਟੂਰਨਾਮੈਂਟ ਹੈ ਫੁੱਟਬਾਲ ਦਾ। ਅੱਗੇ ਕ੍ਰਿਕਟ ਦਾ ਟੂਰਨਾਮੈਂਟ ਕਰਾਉਂਦੇ ਸੀ ਜਾਂ ਕਬੱਡੀਆਂ ਦੇ ਕਰਾਉਂਦੇ ਸੀਗੇ, ਤੇ ਆ ਪਹਿਲੀ ਵਾਰ ਨਿਹਾਲ ਸਿੰਘ ਵਾਲੇ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਹੋਇਆ। ਬਹੁਤ ਵਧੀਆ ਨੇਪਰੇ ਚੜ੍ਹਿਆ। ਵਾਹਿਗੁਰੂ ਇਸ ਤਰ੍ਹਾਂ ਹੀ ਮਿਹਰਾਂ ਭਰੇ ਹੱਥ ਰੱਖੇ ਸਾਡੀ ਕਲੱਬ ਦੇ ਉੱਤੇ ਕਿ ਅਗਲੇ ਤੋਂ ਇਦੂੰ ਵਧੀਆ ਕਰਕੇ ਦਿਖਾਈਏ ਅਸੀਂ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ?
ਹੋਣੇ ਚਾਹੀਦੇ ਆ ਜੀ। ਇਸ ਨਾਲ ਜਵਾਕ ਜਿੰਨੇ ਵੀ ਆ ਯੰਗ ਏਜ ਦੇ ਮੁੰਡੇ ਨਸ਼ਿਆਂ ਤੋਂ ਮੁਕਤ ਰਹਿਣਗੇ, ਪਸੀਨਾ ਨਿਕਲਦਾ ਇਹਨਾਂ ਦਾ, ਫਿਜ਼ੀਕਲੀ ਫਿੱਟ ਰਹਿਣਗੇ। ਤੇ ਮੈਂ ਸਰਕਾਰ ਅੱਗੇ ਵੀ ਬੇਨਤੀ ਕਰਦਾ ਕਿ ਜਿੰਨੇ ਵੀ ਖਿਡਾਰੀ ਪਹਿਲੇ ਦੂਜੇ ਨੰਬਰਾਂ ਤੇ ਆਉਂਦੇ ਆ ਜਾਂ ਉਹਨਾਂ ਨੂੰ ਨੌਕਰੀਆਂ ਨਾਲ ਸਨਮਾਨਿਆ ਜਾਵੇ ਤਾਂ ਕਿ ਪੰਜਾਬ ਦਾ ਭਵਿੱਖ ਬਾਹਰ ਨੂੰ ਨਾ ਜਾਵੇ, ਇੱਥੇ ਹੀ ਰਵੇ।
ਜੇ ਗੱਲ ਕਰੀਏ ਮੁਕਾਬਲੇ, ਕਿਹੋ ਜਿਹੇ ਰੌਚਕ ਮੁਕਾਬਲੇ ਰਹੇ?
ਬਹੁਤ ਵਧੀਆ ਮੁਕਾਬਲੇ ਹੋਏ। ਫਸਟ ਰਾਊਕੇ ਕਲਾਂ ਜਿੱਤੀ ਆ ਤੇ ਸਾਡੇ ਨੇੜੇ ਦਾ ਪਿੰਡ ਧੂੜਕੋਟ ਰਣਸੀਂਹ ਸੈਕਿੰਡ ਰਹੀ ਆ। ਬਹੁਤ ਵਧੀਆ ਮੁਕਾਬਲੇ ਹੋਏ ਆ।
ਲੋਕਾਂ ਵੱਲੋਂ ਕਿਹੋ ਜਿਹਾ ਸੀ?
ਬਹੁਤ ਵਧੀਆ ਸਹਿਯੋਗ ਰਿਹਾ। ਤੁਸੀਂ ਦੇਖਿਆ ਹੀ ਇਕੱਠ, ਬਹੁਤ ਵਧੀਆ ਇਕੱਠ ਹੋਇਆ। ਬਹੁਤ ਉਤਸ਼ਾਹ ਸੀ ਲੋਕਾਂ ਤੋਂ। ਪਹਿਲੀ ਵਾਰ ਫੁੱਟਬਾਲ ਦਾ ਟੂਰਨਾਮੈਂਟ ਹੋਇਆ, ਬਹੁਤ ਲੋਕ ਦੇਖਣ ਆਏ। ਧੰਨਵਾਦ ਕਰਦਾ ਸਾਡੇ ਨਗਰ ਨਿਹਾਲ ਸਿੰਘ ਵਾਲਾ ਦਾ, ਜੋ ਕਿ ਆਸੇ-ਪਾਸੇ ਤੋਂ ਆਏ ਲੋਕ, ਬਹੁਤ ਧੰਨਵਾਦ ਆ ਜੋ ਮੈਚ ਦੇਖਣ ਆਏ। ਜਿਨ੍ਹਾਂ ਨੇ ਸਾਡੀ ਕਲੱਬ ਨੂੰ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਰਿਣੀ ਰਹਾਂਗਾ। ਸਾਡੀ ਸਮੁੱਚੀ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ।